ਸਾਡੇ ਨਾ ਲਾਗੇ ਸਤਲੁਜ ਦਰਿਆ ਵਾ ਤੇ ਉੱਥੇ ਹਨਾ ਗੁੱਜਰ ਆਏ ਹੋਏ ਆ। ਉਹ ਸਾਨੂੰ ਕਹਿੰਦੇ ਵੀ ਨਾ ਸਾਡਾ ਸਾਰਾ ਕੁਛ ਹੀ ਨਾ ਉਹਦੇ 'ਚ ਹੜ੍ਹਾਂ 'ਚ ਰੁੜ ਗਿਆ। ਮੈਂ ਕਿਹਾ ਚੱਲ ਇੱਕ ਦੋ ਕੰਬਲ ਦੇ ਆਉਣੇ ਆ ਤੇ ਨਾਲੇ ਮੱਝਾਂ ਵਾਲੇ ਆ, ਉੱਥੋਂ ਦੁੱਧ ਪਵਾ ਲਿਆਵਾਂਗੇ। ਅੱਗੇ ਵੀ ਸਾਨੂੰ ਇੱਕ ਵਾਰੀ ਨਾ ਦੁੱਧ ਉਹਨਾਂ ਨੇ ਕਿੰਨਾ ਬੜਾ ਹੀ ਦਿੱਤਾ ਹਨਾ, ਬਹੁਤ ਪਿਆਰ ਕਰਦੇ ਜਾਣੀ ਕਿ, ਤੇ ਆਪ ਵੀ ਚੀਜ਼ਾਂ ਚੂਜ਼ਾਂ ਕੱਪੜੇ ਵਗੈਰਾ ਦੇ ਦਈਦੇ ਆ। ਤੇ ਅਸੀਂ ਹਨਾ ਮੋਟਰਸਾਈਕਲ ਤੇ ਗਏ। ਦੇਖੋ ਸ਼ਾਮਾਂ ਦਾ ਟਾਈਮ, ਸੂਰਜ ਦੀ ਟਿੱਕੀ ਕਿੱਡੀ ਸੋਹਣੀ ਲਾਲ ਲਾਲ ਖੜੀ ਆ। ਤੇ ਅਸੀਂ ਦਰਿਆ ਵੱਲ ਤੁਰ ਪਏ ਤੇ ਅਸੀਂ ਉੱਥੇ ਪਹੁੰਚ ਕੇ ਦੇਖੋ ਉਹਨਾਂ ਦਾ ਚੁੱਲ੍ਹਾ ਬਾਲਿਆ ਹੋਇਆ, ਉਹਨਾਂ ਦੇ ਮੰਜੇ ਪੀੜ੍ਹੇ। ਮੈਂ ਡਰਦੀ ਡਰਦੀ ਨੇ ਵੀਡੀਓ ਬਣਾਈ, ਮੈਂ ਕਿਹਾ ਅਗਲਾ ਕਵੇ ਨਾ ਨਾ ਮਾਈਂਡ ਨਾ ਕਰੇ। ਆ ਦੇਖਿਓ।
ਬਹੁਤ
ਬਹਿ ਜਾ।
ਹਾਂ, ਕੋਈ ਨਹੀਂ, ਬਸ ਬੈਠੇ। ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਹ ਮੰਜੇ ਕਿੱਡੇ ਕਿੱਡੇ ਉੱਚੇ।
ਬਹੁਤ ਸਮਾਨ। ਅਸੀਂ ਤਾਂ ਉੱਚੇ ਹੀ ਉੱਚਿਆ ਨਾ ਸਰਨਾ, ਪਾਣੀ ਆ ਜਾ ਉੱਚਿਆ ਨਾ ਸਰਨਾ।
ਆਹ ਥੱਲੇ ਪਤਾ ਧਰਤੀ ਅਮ, ਜੰਗਲ ਝਾੜ ਆ, ਤਾਂ ਕਰਕੇ ਨਾ।
ਓਏ ਆ ਵੀ ਆ ਗਿਆ ਇਹ ਠਬਰਿਆ।
ਸਿਆਲਾਂ ਨੂੰ ਫੇਰ ਕਿੱਦਾਂ ਹੁੰਦੀ?
ਸਾਲਿਆਂ ਨੂੰ ਕੁੱਲੀ ਬਣਾ ਲੈਣੀ, ਆ ਜਾਏ ਉੱਥੇ
ਸਿਆਲਾਂ ਨੂੰ ਕਿੱਦਾਂ ਹੁੰਦੀ?
ਉਧਰ ਕਿੱਥੇ ਗਿਆ ਪੈਸੇ ਲੈ ਕੇ?
ਦੇਖਣਾ ਉਹ ਉੱਥੇ ਉੱਪਰ।
ਉਧਰ ਕੀ ਲੈ ਕੇ ਆਇਆ?
ਇਹ ਪਰਾਲੀ ਦੀਆਂ ਡੰਨਾਂ ਛੱਡ ਕੇ ਨਾ ਆਦੇ ਉਹ ਬੰਨ ਦੇ ਨਾਲ ਹੀ ਅਗਲੇ ਪਾਸੇ ਆ,
ਅੱਛਾ ਅੱਛਾ,
ਪੈਸੇ ਲੈ ਕੇ ਭੱਜ ਗਿਆ।
ਉੱਥੇ ਰਹਿਣਾ ਸੀ।
ਲੈ ਪਾ ਦੇ ਤੂੰ ਵੀ ਦਸਵੰਧ ਤੇ ਤੈਨੂੰ ਕੱਲ ਨੂੰ ਤੇਰੀ ਵਾਰੀ।
ਕੋਟੀਆਂ ਵੀ ਇਹਨਾਂ ਦੀਆਂ, ਜੈਕਟਾਂ ਵੀ ਆ ਬੰਦਿਆਂ ਵਾਲੀਆਂ।
ਕੋਈ ਗੱਲ ਨੀ, ਬਾਤ
ਹਾਂ,
ਚੰਗਾ ਹਾਂ, ਕੋਈ ਇਹਨਾਂ ਨੇ ਦੁੱਧ ਲੈ ਕੇ ਜਾਣਾ
ਜੱਟਾ।
ਬਥੇਰੀ ਠੰਡ ਹੋਣੀ ਆ
ਸਵੇਰੇ ਸਵੇਰੇ।
ਆਹੋ,
ਅਸੀਂ ਤਾਂ ਚਲੋ ਘਰੇ ਰਹੀਦਾ।
ਬਥੇਰੀ।
ਕੱਢ ਕੇ ਅਸੀਂ ਖਾਣ ਪੀਣ ਲਈ ਰੱਖਦੇ ਨਾ ਆਪਣੇ ਲਈ ਇਸ ਟਾਈਮ।
ਹਾਂ,
ਆਹੋ, ਨਾਲੇ ਦੁੱਧ ਦਿੰਦੇ ਹੀ ਫੇਟਦੇ ਨਾ ਦੁੱਧ ਗਾਂ, ਬਸ ਦੁੱਧ ਗਾਂ ਦਿੰਦੇ ਹੀ ਵਧੀਆ, ਪਾਣੀ ਦੁੱਧ ਮਿਲਾਵਟ ਪਾਣੀ ਨਹੀਂ ਪਾਉਂਦੀ।
ਹਾਂ,
ਲਿਆਓ ਜੀ।
ਗੋਲੂ ਤਾਂ ਲਿਆਂਦਾ ਹੀ ਨਾ ਘਰੋਂ, ਇਹ ਜਾਣੇ ਵਾਲੋਂ ਫੜੀ ਰਾਹ ਚ।
ਹਾਂ, ਇੱਥੋਂ ਡੱਬਾ ਫੜਿਆ।
ਚਲੋ ਵਧੀਆ,
ਹਾਂ ਹਾਂ
ਮੈਂ ਕਿਹਾ ਉੱਥੇ, ਮੈਂ ਕਿਹਾ ਪਤਾ ਕੇ ਦੁੱਧ ਉਹਨਾਂ ਨੇ ਸਾਨੂੰ ਦੇ ਦੇਣਾ ਆਪਦਾ, ਜੇ ਕਿਤੇ ਜਾਣਾ ਕਰਾਂਗੇ ਘਰੇ
ਹੂੰ,
ਕੋਈ
ਤੁਹਾਨੂੰ।
ਕੋਈ ਨਹੀਂ, ਕੋਈ ਨਹੀਂ।
ਚੰਗਾ, ਜਿੱਥੇ ਵੀ ਜਾਣਾ ਦੱਸ ਦਿਆ ਕਰੋ ਅਸੀਂ ਇੱਥੇ ਆ।
ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨੀ।
ਕਿਉਂ ਆਪਣੇ ਹੁਣ ਆਪਾਂ ਜਾਣਦੇ ਇੱਕ ਦੂਜੇ ਦੇ ਰਲੇ ਹੋਏ ਤੇ ਕਈ ਨਹੀਂ ਹਨਾ ਜਾਣਦੇ ਬੰਦਿਆਂ ਦੀ ਹੋਰ ਗੱਲ, ਅਸੀਂ ਉੱਥੇ ਤੁਹਾਨੂੰ ਪਤਾ ਸਾਡਾ ਸਾਡਾ ਐਡਰੈਸ ਸਾਡੇ ਕੋਲ ਆ।
ਸਹੀ ਗੱਲ ਹੈ, ਸਹੀ।
ਹਮ,
ਇਦਾਂ ਹੁੰਦੀ ਹੈ। ਚਲੋ ਕੱਲ ਨੂੰ ਦੇਣੇ, ਅੱਜ ਨਹੀਂ।
ਉਹ ਚਾਹ ਬਣਾ ਕੇ।
ਉਹ ਵੀ ਦੇ ਦੇ ਪੈਸੇ।
ਬਸ ਬਸ। ਹਾਂ
ਦੂਜੀ ਦੂਜੀ ਤੀਜੀ ਪਹਿਲੀ ਤੇ ਹੋਰ
ਠੀਕ ਹੈ।
ਹਾਂ,
ਦੂਜੀ ਹੁੰਦੀ ਨਾ, ਉਹ ਕੀ ਕਰਦੇ ਆ?
ਹਾਂ, ਉਹ ਪਹਿਲੇ ਤੁਸੀਂ ਨਹੀਂ ਖਾਂਦੇ?
ਨਹੀਂ, ਅਸੀਂ ਖਾ ਲਈ ਦੀ, ਅਸੀਂ ਆ ਬਣਾਈ ਦਾ।
ਹਾਂ, ਪਹਿਲੇ ਇਦਾਂ ਵੀ ਆਪਾਂ ਬਣਾ ਲਈਦਾ ਮਤਲਬ।
ਹਾਂ, ਖੋਆ
ਹਾਂਜੀ, ਹਾਂ
ਨੇ ਡੇਢ ਕਿਲੋ।
ਹਾਂ।
ਹੁਣ ਤੁਹਾਨੂੰ ਦਿਖਾਉਣੀ ਆ ਜੀ ਸਤਲੁਜ ਦਰਿਆ। ਹੜ੍ਹਾਂ ਵੇਲੇ ਤਾਂ ਬਹੁਤ ਡਰ ਲੱਗਦਾ ਸੀ ਵੀ ਹੁਣ ਵੀ ਗਿਆ ਤੇ ਹੁਣ ਵੀ ਇਹਦਾ ਬੰਨ੍ਹ ਗਿਆ, ਪਰ ਬਚਾ ਰਿਹਾ, ਸਾਡੇ ਏਰੀਏ 'ਚ ਬਚਾ ਰਿਹਾ। ਤੇ ਆਹ ਤਾਂ ਹੁਣ ਤਾਂ ਸੁੱਕਾ ਪਿਆ, ਲੋਕਾਂ ਨੇ ਮੱਝਾਂ ਮੁੱਝਾਂ ਵਿੱਚ ਛੱਡੀਆਂ ਹੋਈਆਂ ਵਾ। ਆਹ ਦੇਖ ਲਓ, ਆਹ ਸਤਲੁਜ ਦਰਿਆ ਵਾ ਸਾਡੇ ਲਾਗੇ ਜਿਹੜਾ, ਕਿਤੇ ਬੋਰੇ ਭਰੇ ਪਏ ਜਦੋਂ ਬੰਨ੍ਹ ਢਾਹ ਲਾਉਣ ਨੂੰ।
ਤੇ ਇੱਧਰ ਗੁੱਜਰ ਰਹਿੰਦੇ ਆ, ਉਹ ਦੇਖੋ। ਤੇ ਅਸੀਂ ਤੇ ਭਰਾਵਾ ਦੁੱਧ ਦੁੱਧ ਲੈ ਕੇ ਤੇ ਵਾਪਸ ਆ ਗਏ।
ਆਹੋ, ਹੁਣ ਤੂੰ ਲੱਭਦੇ।
ਨਜ਼ਾਰੇ ਨਾਲ ਹੁਣ ਮੇਰੇ ਪੰਜ ਚਾਰ ਦਿਨ ਨਿਕਲ ਜਾਣੇ ਆ। ਫੇਰ ਦੇਖੋ ਰੱਬ ਨੂੰ ਫਿਕਰ ਆ, ਫੇਰ ਰੱਬ ਆਪੇ ਦੇ ਦਊਗਾ। ਹੋਰ ਕੀ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਭਲਾ ਕਰੀਏ ਤੇ ਆਪਦਾ ਭਲਾ ਹੁੰਦਾ ਆ।
ਹਾਂ।
ਚਲੋ ਠੀਕ ਆ ਜੀ, ਓਕੇ, ਸਤਿ ਸ੍ਰੀ ਅਕਾਲ।